ਹਾਂਜੀ ਵੀਰੇ, ਸਾਰੇ ਕਬੂਤਰਬਾਜ਼ ਭਰਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਲਾਈਕ ਕੀਤਾ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ। ਬਾਕੀ ਹੋਰ ਵੀ ਮੇਰੇ ਭਰਾ ਜਿਹੜੇ ਰਹਿੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਟੌਪ ਕਲਾਸ ਦੇ ਜਿਹੜੇ ਪ੍ਰੋਜੈਕਟ ਨੇ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਹੇ ਹਾਂ। ਤਾਂ ਸਾਰੇ ਕਬੂਤਰਬਾਜ਼ ਭਰਾ ਜਿਹੜੇ ਨਵੇਂ ਵੀਡੀਓ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ। ਆ ਜਿਹੜਾ ਗਲੂਕੋਜ਼ ਅੱਜ ਆਪਾਂ ਸਕਰੀਨ ਦੇ ਉੱਤੇ ਚਲਾਇਆ ਹੋਇਆ, ਵੈਟਲਸ ਕੰਪਨੀ, ਇਹ ਵੈਟਲਸ ਕੰਪਨੀ ਦਾ ਗਲੂਕੋਜ਼ ਹੈ, high quality energy boost glucose। ਇਹ ਗਲੂਕੋਜ਼ ਤੁਹਾਨੂੰ ਕੈਨੇਡਾ ਜਾਂ ਇੰਗਲੈਂਡ ਦੇ ਵਿੱਚੋਂ ਹੀ ਮਿਲਣਾ। ਤੁਹਾਨੂੰ ਇੰਡੀਆ ਜੇ ਕੋਈ ਮੰਗਵਾਉਣਾ ਚਾਹੁੰਦਾ ਆਪਣਾ ਵੀਰ, ਕੈਨੇਡਾ ਜਾਂ ਇੰਗਲੈਂਡ ਇਹਨਾਂ ਕੰਟਰੀਆਂ ਦੇ ਵਿੱਚੋਂ ਇਹ ਗਲੂਕੋਜ਼ ਮਿਲਣਾ। ਇਹ ਜਿਹੜਾ ਗਲੂਕੋਜ਼ ਹੈ ਜੀ, ਇਹ ਰੇਸਰ ਘੋੜੇ, ਸ਼ਿਕਾਰੀ ਡੌਗ, ਜਿਹੜੇ ਮੁਰਗਬਾਜ਼ੀ ਦਾ ਸ਼ੌਂਕ ਕਰਦੇ ਨੇ, ਕਬੂਤਰਬਾਜ਼ੀ ਦਾ ਸ਼ੌਂਕ ਕਰਦੇ ਨੇ, ਸਾਰਿਆਂ ਲਈ ਹੀ ਵਰਤਿਆ ਜਾਂਦਾ ਇਹ ਜਿਹੜਾ ਗਲੂਕੋਜ਼ ਹੈ ਜੀ। ਐਨਰਜੀ ਬੂਸਟ ਜਿਹੜਾ ਵੈਟਲਸ ਕੰਪਨੀ ਦਾ ਗਲੂਕੋਜ਼ ਹੈ, ਇਹ ਖਾਸ ਕਰਕੇ ਜਿਹੜੇ ਰੇਸਰ ਘੋੜੇ ਨੇ ਨਾ, ਘੋੜੇ ਭਜਾਉਂਦੇ ਨੇ, ਜਾਂ ਜਿਹੜੇ ਸ਼ਿਕਾਰੀ ਡੌਗਾਂ ਦੀ ਰੇਸ ਲਾਉਂਦੇ ਨੇ ਬਾਹਰ ਗੋਰੇ, ਆਪਣੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਡੌਗ ਭਜਾਉਂਦੇ ਨੇ, ਉਹਨਾਂ ਲਈ ਖਾਸ ਕਰਕੇ ਗਲੂਕੋਜ਼ ਵਰਤਿਆ ਜਾਂਦਾ। ਘੋੜਿਆਂ ਦੀ ਜਿਹੜੀ ਰੇਸ ਲੱਗਦੀ ਹੈ ਜਾਂ ਜਿਹੜੇ ਡੌਗਾਂ ਦੀ ਰੇਸ ਲੱਗਦੀ ਹੈ ਬਾਹਰਲੀਆਂ ਕੰਟਰੀਆਂ ਦੇ ਵਿੱਚ, ਇਹ ਜਿਹੜਾ ਗਲੂਕੋਜ਼ ਆ ਵੈਟਲਸ, ਇਹ ਆਮ ਗਲੂਕੋਜ਼ ਦੇ ਨਾਲੋਂ ਥੋੜ੍ਹਾ ਜਿਹਾ ਤੇਜ਼ ਆ। ਇਹ ਇਹ ਕੰਮ ਜ਼ਿਆਦਾ ਕਰਦਾ। ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ ਵੀ ਇਹ ਸੱਟ ਮਾਰਦਾ। ਜਿਹੜੇ ਆਮ ਗਲੂਕੋਜ਼ ਵਰਤੇ ਜਾਂਦੇ ਨੇ ਕਬੂਤਰਬਾਜ਼ੀ ਦੇ ਵਿੱਚ, ਜਿਹੜਾ ਵੈਟਲਸ ਕੰਪਨੀ ਦਾ ਗਲੂਕੋਜ਼ ਹੈ, ਇਹ ਆਮ ਗਲੂਕੋਜ਼ਾਂ ਦੇ ਨਾਲੋਂ ਜ਼ਿਆਦਾ ਸੱਟ ਮਾਰਦਾ, ਕਿਉਂਕਿ ਇਹ ਜ਼ਿਆਦਾ ਤੇਜ਼ ਹੈ ਗਲੂਕੋਜ਼। ਇਹ ਰੇਸਰ ਘੋੜੇ, ਸ਼ਿਕਾਰੀ ਡੌਗ, ਜਿਹੜੇ ਮੁਰਗਬਾਜ਼ੀ ਦਾ ਸ਼ੌਂਕ ਕਰਦੇ ਨੇ ਜਾਂ ਕਬੂਤਰਬਾਜ਼ੀ ਦਾ ਸ਼ੌਂਕ ਕਰਦੇ ਨੇ, ਇਹ ਸਾਰਿਆਂ ਲਈ ਹੀ ਵਰਤਿਆ ਜਾਂਦਾ। ਖਾਸ ਕਰਕੇ ਇਹ ਕਬੂਤਰਬਾਜ਼ੀ ਦੇ ਵਿੱਚ ਜ਼ਿਆਦਾ ਸੱਟ ਮਾਰਦਾ, ਜ਼ਿਆਦਾ ਕੰਮ ਕਰਦਾ, ਕਿਉਂਕਿ ਇਹ ਜ਼ਿਆਦਾ ਤੇਜ਼ ਹੈ ਦੂਜੇ ਗਲੂਕੋਜ਼ਾਂ ਦੇ ਨਾਲੋਂ। ਇਹਦੀ ਜਿਹੜੀ ਡੋਜ਼ ਹੈ ਉਹ ਥੋੜ੍ਹੀ ਜਿਹੀ ਤੇਜ਼ ਗਲੂਕੋਜ਼ ਆ ਇਹ। ਇਹ ਤੁਸੀਂ ਗਰਮੀ ਦੇ ਮਹੀਨੇ ਦੇ ਵਿੱਚ ਵਰਤ ਸਕਦੇ ਹੋ, ਜਦੋਂ ਗਰਮੀ ਦੀਆਂ ਬਾਜ਼ੀਆਂ ਸ਼ੁਰੂ ਹੁੰਦੀਆਂ ਨੇ ਮਈ ਜੂਨ 'ਚ ਜਾ ਕੇ। ਇਹ ਤੁਸੀਂ ਸਾਂਭ ਵਾਲੇ ਦਿਨ ਵੀ ਕਬੂਤਰ ਨੂੰ ਵਰਤ ਸਕਦੇ ਹੋ। ਜਿੱਦਣ ਆਪਾਂ ਕਬੂਤਰ ਸਾਂਭਿਆ ਹੋਵੇ, ਉੱਦਣ ਵੀ ਤੁਸੀਂ ਆਪਦੇ ਸਮਝ ਦੇ ਮੁਤਾਬਕ ਜਿਹੜਾ ਟਾਈਮ ਤੁਹਾਨੂੰ ਸਹੀ ਲੱਗਦਾ, ਤੁਸੀਂ ਗਲੂਕੋਜ਼ ਵਰਤ ਸਕਦੇ ਹੋ ਜਿੱਦਣ ਕਬੂਤਰ ਸਾਂਭਿਆ ਹੋਵੇ।
ਬਾਕੀ ਮੇਰਾ ਭਰਾ ਵੀ ਮੈਂ ਕੋਈ ਡਾਕਟਰ ਤਾਂ ਹੈ ਨਹੀਂ, ਨਾ ਮੈਂ ਕੋਈ ਐਮ ਬੀ ਬੀ ਐਸ ਹਾਂ, ਮੈਂ ਤਾਂ ਸਿਰਫ ਬਾਹਰਲੇ ਪ੍ਰੋਜੈਕਟਾਂ ਤੋਂ ਪਰਦਾ ਚੱਕਣਾ। ਤੁਹਾਨੂੰ ਸਾਰਿਆਂ ਕਬੂਤਰਬਾਜ਼ ਭਰਾਵਾਂ ਨੂੰ ਬਾਹਰਲੇ ਪ੍ਰੋਜੈਕਟਾਂ ਤੋਂ ਆਪਾਂ ਜਾਣੂ ਕਰਾਉਣਾ। ਹੁਣ ਬਾਜੀ ਜਿੱਤਣ ਤਾਂ ਹਰ ਕੋਈ ਆਉਂਦਾ, ਹਰ ਕੋਈ ਬਣਿਆ ਵਾ ਪਾਣੀ ਲਾਉਂਦਾ। ਆਪਾਂ ਸਮਾਂ ਵੀ ਤਕਰੀਬਨ ਸੌ ਦੇ ਵਿੱਚੋਂ ਸੱਠ ਸੱਤਰ ਪਰਸੈਂਟ ਬੰਦੇ ਭਸਮਾਂ ਵੀ ਲਾਉਂਦੇ ਨੇ। ਜਿੱਤਣਾ ਤਾਂ ਵੀਰੇ ਤਿੰਨ ਚਾਰ ਨਹੀਂ ਹੁੰਦਾ ਨਾ, ਚਾਹੇ ਬਣੇ ਵੇ ਪਾਣੀ ਲਾ ਲਓ, ਚਾਹੇ ਆਲੂ ਬੁਖਾਰੇ ਲਾ ਲਓ, ਚਾਹੇ ਬਾਹਰਲੇ ਪ੍ਰੋਜੈਕਟ ਲਾ ਲਓ, ਚਾਹੇ ਵੀਰੇ ਭਸਮਾਂ ਲਾ ਲਓ। ਆ ਅਕਸਰ ਨੂੰ ਜਿੱਤਣਾ ਤਾਂ ਤਿੰਨ ਚਾਰ ਕਬੂਤਰਾਂ ਨਹੀਂ ਹੁੰਦਾ, ਜਾਂ ਦੋ ਨੇ ਜਾਂ ਤਿੰਨ ਨੇ। ਹਰ ਬੰਦਾ ਜਿਹੜਾ ਕਬੂਤਰਬਾਜ਼ੀ ਕਰਦਾ ਪੂਰੇ ਬਾਹ ਜਹਾਨ ਦੀ ਲਾਉਂਦਾ। ਇਹ ਵੀਰੇ ਗੱਲ ਇਦਾਂ ਹੁੰਦੀ ਆ, ਜਿਹੜੇ ਬਾਹਰਲੇ ਪ੍ਰੋਜੈਕਟ ਨੇ ਇੱਕ ਵਾਰ ਵਰਤ ਕੇ ਜ਼ਰੂਰ ਦੇਖੋ। ਮੈਂ ਇਹ ਨਹੀਂ ਕਹਿੰਦਾ ਵੀ ਬਾਹਰਲਾ ਪ੍ਰੋਜੈਕਟ ਲਾ ਕੇ ਸਵੇਰੇ ਜਾ ਕੇ ਫੋਰਡ ਦੇ ਉੱਤੇ ਚੜ੍ਹ ਕੇ ਬਹਿ ਜਾਓ ਵੀ ਅੱਜ ਫੋਰਡ ਟਰੈਕਟਰ ਮੈਂ ਹੀ ਜਿੱਤ ਕੇ ਲੈ ਕੇ ਜਾਣਾ, ਜਾਂ ਬਾਹਰਲਾ ਗਲੂਕੋਸ ਦੇ ਦਿਓ ਤੇ ਤੜਕੇ ਹੀ ਜਾ ਕੇ ਮੋਟਰਸਾਈਕਲ ਤੇ ਬਹਿ ਜਾਓ ਚੜ੍ਹ ਕੇ ਵੀ ਅੱਜ ਮੋਟਰਸਾਈਕਲ ਤਾਂ ਮੇਰਾ ਹੀ ਆ, ਮੈਂ ਬਾਹਰਲਾ ਗਲੂਕੋਸ ਲਾਇਆ ਹੋਇਆ। ਇਹ ਗੱਲ ਨਹੀਂ ਵੀਰ ਮੈਂ ਕਹਿ ਰਿਹਾ, ਇੱਕ ਵਾਰ ਵਰਤ ਕੇ ਦੇਖੋ ਬਾਹਰਲੇ ਪ੍ਰੋਜੈਕਟ, ਜਿਹੜਾ ਰਿਜ਼ਲਟ ਆ ਇਹ ਤੁਹਾਨੂੰ ਟੌਪ ਕਲਾਸ ਰਿਜ਼ਲਟ ਮਿਲੂ। ਤੁਹਾਡਾ ਕਬੂਤਰ ਆ ਜਿਹੜਾ ਉਹ ਪਰਫਾਰਮੈਂਸ ਘਰ ਵਾਲੀ ਜਿਹੜੀ ਉਡਾਈ ਕਰਦਾ ਉਹਦੇ ਨਾਲੋਂ ਵੱਖਰੀ ਉਡਾਈ ਕਰੂ ਬਾਹਰ, ਜਦੋਂ ਇਹ ਆਪਾਂ ਪ੍ਰੋਜੈਕਟ ਲਾਏ ਹੁੰਦੇ ਨੇ। ਬਾਕੀ ਹਾਰ ਜਿੱਤ ਆ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਹੱਥ ਹੁੰਦੀ ਆ। ਇਹ ਗੱਲ ਆ ਵੀ ਜਿਹੜੇ ਬਾਹਰਲੇ ਪ੍ਰੋਜੈਕਟਾਂ ਦੀ ਮੈਂ ਵੀਡੀਓ ਪਾ ਰਿਹਾ, ਇਹ ਗੱਲ ਨਹੀਂ ਹੁੰਦੀ ਵੀ ਬਾਹਰ ਦੀ ਗੋਲੀ ਲਾ ਦਿਓ ਵੀ ਅੱਜ ਤਾਂ ਮੋਟਰਸਾਈਕਲ ਆਪਣੇ ਘਰੇ ਹੀ ਆਉਣਾ, ਬਾਹਰ ਦੀ ਗੋਲੀ ਲੱਗੀ ਹੋਈ ਆ। ਇਹ ਵੀਰੇ ਇੱਕ ਸਿਰਫ ਐਨਰਜੀ ਬੂਸਟ ਪ੍ਰੋਜੈਕਟ ਨੇ, ਹਾਰ ਜਿੱਤ ਤਾਂ ਪਰਮਾਤਮਾ ਦੇ ਹੱਥ।